ਬੱਸ ਅਤੇ ਟਿੱਪਰ ਦੀ ਜਿਹੜੀ ਟੱਕਰ ਹੋਈ ਹੈ, ਦੇਖਣ ਨੂੰ ਮਿਲਿਆ ਕਿ ਦਸ ਜਣੇ ਦੇ ਕਰੀਬ ਜਿਹੜੇ ਲੋਕ ਨੇ ਉਹ ਜ਼ਖਮੀ ਹੋਏ ਨੇ, ਤਾਂ ਇੱਕ ਜਣੇ ਦੀ ਮੌਤ ਹੋਈ ਹੈ। ਇੱਥੇ ਦੱਸਣਾ ਚਾਹਾਂਗੇ ਕਿ ਧੁੰਦ ਦਾ ਕਹਿਰ ਬਹੁਤ ਜ਼ਿਆਦਾ ਹੈ, ਸੰਘਣੀ ਧੁੰਦ ਪੈ ਰਹੀ ਹੈ, ਤਾਂ ਜਿੰਨੇ ਵੀ ਲੋਕ ਗੱਡੀਆਂ ਚਲਾ ਰਹੇ ਨੇ ਤਾਂ ਉਹਨਾਂ ਨੂੰ ਸਾਵਧਾਨੀ ਵਰਤਣੀ ਬਹੁਤ ਹੀ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਆਪਣੀਆਂ ਲਾਈਟਾਂ ਨੂੰ ਜਗਾ ਕੇ ਰੱਖਿਆ ਜਾਵੇ, ਸੀਟ ਬੈਲਟ ਪਹਿਨੀ ਜਾਵੇ ਔਰ ਸਪੀਡ ਜਿੰਨੀ ਸਲੋ ਹੋ ਸਕਦੀ ਹੈ ਉਨੀ ਹੀ ਕੀਤੀ ਜਾਵੇ, ਕਿਉਂਕਿ ਜਿਹੜੀ ਸੰਘਣੀ ਧੁੰਦ ਹੁੰਦੀ ਹੈ ਇਸ ਦੇ ਅੱਗੇ ਕੌਣ ਤੁਹਾਡੇ ਆ ਜਾਏਗਾ ਕੁਝ ਨਹੀਂ ਪਤਾ। ਸੋ ਅੱਜ ਜਿਸ ਤਰ੍ਹਾਂ ਕਿ ਨੌਸ਼ਹਿਰਾ ਪੰਨੂਆਂ ਦੇ ਲਾਗੇ ਜੋ ਐਕਸੀਡੈਂਟ ਹੋਇਆ ਹੈ, ਉਸ ਦੇ ਨਾਲ ਦਸ ਜਣੇ ਦੇ ਕਰੀਬ ਜਿਹੜੇ ਨੇ ਜ਼ਖਮੀ ਨੇ, ਸਿਵਲ ਹਸਪਤਾਲ ਤਰਨਤਾਰਨ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਤਾਂ ਇੱਕ ਜਣਾ ਮੌਕੇ ਤੇ ਉਸ ਦੀ ਮੌਤ ਹੋ ਗਈ ਹੈ ਤੇ ਕੁਝ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ। ਤਾਂ ਇੱਥੇ ਦੱਸਣਾ ਚਾਹਾਂਗੇ ਕਿ ਧੁੰਦ ਬਹੁਤ ਜ਼ਿਆਦਾ, ਜਿੰਨਾ ਵੀ ਹੋ ਸਕਦਾ ਹੈ ਜਾਂ ਆਪਣੇ ਬੱਚਿਆਂ ਨੂੰ ਵੀ ਘਰ ਵਿੱਚ ਹੀ ਰੱਖਿਆ ਜਾਵੇ ਤਾਂ ਕਿ ਜਿਹੜੇ ਕਿ ਉਹ ਸੁਰੱਖਿਅਤ ਰਹਿ ਸਕਣ। ਸੰਘਣੀ ਧੁੰਦ ਹੈ ਤਾਂ ਕੁਝ ਵੀ ਅੱਗੇ ਨਜ਼ਰ ਨਹੀਂ ਆ ਰਿਹਾ ਹੈ। ਤਾਂ ਇਹ ਹੈ ਕਿ ਹੁਣ ਜਿੰਨਾ ਵੀ ਲੋਕ ਆਪਣੇ ਆਪ ਨੂੰ ਬਚਾਉਂਦੇ ਹੈ ਬਚਾਇਆ ਜਾਵੇ, ਕਿਉਂਕਿ ਇਸ ਦਾ ਧੁੰਦ ਦਾ ਖਤਰਾ ਬਹੁਤ ਹੀ ਜ਼ਿਆਦਾ ਹੈ ਔਰ ਕਦੀ ਵੀ ਤੁਸੀਂ ਲਾਈਟਾਂ ਤੋਂ ਬਗੈਰ ਜਾਂਦੇ ਜੋ, ਨਹੀਂ ਜਗਾ ਰਹੇ ਜੋ, ਤਾਂ ਤੁਹਾਨੂੰ ਖਤਰਾ ਪੈਦਾ ਹੋਏਗਾ। ਸੋ ਅੱਜ ਵੇਖਣ ਨੂੰ ਮਿਲਿਆ ਹੈ ਕਿ ਜਿਸ ਤਰ੍ਹਾਂ ਕਿ ਬੱਸ ਔਰ ਟਿੱਪਰ ਦੀ ਟੱਕਰ, ਦਸ ਜਣੇ ਜ਼ਖਮੀ, ਇੱਕ ਜਣੇ ਦੀ ਮੌਤ ਹੋਈ ਹੈ। ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ ਔਰ ਜਿਸ ਤਰ੍ਹਾਂ ਕਿ ਬੱਸ ਦੀ ਸਪੀਡ ਬਹੁਤ ਜ਼ਿਆਦਾ ਦੱਸੀ ਜਾ ਰਹੀ ਸੀਗੀ, ਬੱਸ ਵਾਲੇ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਅਗਲੇ ਬੰਨੇ ਕੋਈ ਆਪਣਾ ਟਾਈਮ ਚੁੱਕਣਾ ਸੀ, ਤਾਂ ਉਸ ਨੂੰ ਲੈ ਕੇ ਜਿਹੜਾ ਇਹ ਇੱਕ ਜ਼ਬਰਦਸਤ ਟੱਕਰ ਹੋਈ ਹੈ।
ਨੈਸ਼ਨਲ ਹਾਈਵੇ ਪਿੰਡ ਠੱਠੀਆਂ ਮਹੰਤਾਂ ਦੇ ਲਾਗੇ ਨੌਸ਼ਹਿਰਾ ਕ੍ਰਾਸ ਕਰਕੇ ਨਿਊ ਦੀਪ ਐਵੀਨਿਊ ਦੀ ਬੱਸ ਆ ਰਹੀ ਸੀ, ਬਠਿੰਡੇ ਜਾ ਰਹੀ ਸੀ ਅੰਮ੍ਰਿਤਸਰ ਤੋਂ। ਇੱਕ ਜਿਹੜਾ ਟਰੱਕ ਆ, ਉਹ ਬਿਲਕੁਲ ਜਿਹੜੀ ਲੈਫਟ ਸਾਈਡ ਵਾਲੀ ਲੇਨ ਹੈ ਉੱਥੇ ਖੜ੍ਹਾ ਸੀਗਾ, ਡਰਾਈਵਰ ਵਿੱਚ ਹੀ ਸੀਗਾ ਉਹਦਾ। ਧੁੰਦ ਕਰਕੇ ਜਿਹੜਾ ਵਾ ਉਹ ਬੱਸ ਆਪਣੀ ਸਪੀਡ 'ਤੇ ਸੀਗੀ ਜਿੰਨੀ ਵੀ ਉਹਦੀ ਨੋਰਮਲ ਹੁੰਦੀ ਹੈ, ਪਰ ਧੁੰਦ ਕਰਕੇ ਜਿਹੜਾ ਹਾਦਸਾ ਵਾਪਰ ਗਿਆ, ਜਿਹਦੇ ਕਰਕੇ ਪੰਜ ਕੇ ਛੇ ਸਵਾਰੀਆਂ ਜ਼ਖਮੀ ਆ। ਇੱਕ ਜਿਹੜਾ ਹੈਲਪਰ ਸੀਗਾ ਬੱਸ ਦਾ, ਉਹਨੂੰ ਥੋੜ੍ਹੇ ਦਿਨ ਹੀ ਹੋਏ ਸੀ ਆਏ ਨੂੰ, ਉਹ ਇੱਥੇ ਅ, ਸ- ਸਿਵਲ ਹਸਪੀਟਲ ਸਰਹਾਲੀ ਲੈ ਕੇ ਆਏ ਆ ਅਤੇ ਉਹ ਬਰੋ ਡਾਕਟਰਾਂ ਨੇ ਉਹਨੂੰ ਬਰੋਡ ਡੈਡ ਕੀਤਾ। ਹਾਂਜੀ। ਬਾਕੀ ਤਫਤੀਸ਼ ਜਾਰੀ ਹੈ।
ਕੀ ਕਾਰਵਾਈ ਸਰ ਟਰਾਲੇ ਵਾਲੇ ਤੇ ਕੀਤੀ ਜਾ ਰਹੀ ਹੈ ਜਾਂ ਕੋਈ?
ਇਹਦੇ ਕੇਸ ਰਜਿਸਟਰ ਕਰ ਰਹੇ ਆ ਜੀ। ਟਰੱਕ ਅਸੀਂ ਕਬਜ਼ੇ 'ਚ ਲੈ ਲਿਆ ਵਾ, ਬੱਸ ਵੀ ਕਬਜ਼ੇ 'ਚ ਲੈ ਲਈ ਹੈ।
ਸਰ, ਡਰਾਈਵਰ ਫੜਿਆ ਗਿਆ?
ਡਰਾਈਵਰ ਜਿਹੜਾ ਨਹੀਂ, ਮੌਕੇ ਤੋਂ ਦੌੜ ਗਿਆ। ਤਫਤੀਸ਼ ਜਾਰੀ ਹੈ, ਬਾਕੀ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਜਿਸ ਤਰ੍ਹਾਂ ਧੁੰਦ ਪੈ ਰਹੀ ਆ, ਇਹਨਾਂ ਮਤਲਬ ਗੱਡੀਆਂ ਕ੍ਰੋਸ ਕਰਨ ਵਾਲਿਆਂ ਨੂੰ ਜਾਂ ਲਾਈਟਾਂ ਵਾਲਿਆਂ ਨੂੰ, ਇਹਨਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਜੀ?
ਇਹ ਉਸ ਜ਼ਿਆਦਾ ਤੇ ਬਿਲਕੁਲ ਜਿਹੜੀ ਇਹ ਸਪੀਡ ਆ ਉਹ ਆਪਣੀ ਲਿਮਟ ਦੀ ਰੱਖੋ ਧੁੰਦ ਦੇ ਵਿੱਚ, ਅਤੇ ਜਿਹੜੀਆਂ ਫੋਗ ਲਾਈਟਾਂ ਵਾ ਉਹਨਾਂ ਦਾ ਯੂਜ ਕਰੋ, ਕੋਈ ਕਾਹਲੀ ਕਾਹਲੀ ਨਾ ਕਰੋ, ਓਵਰਟੇਕ ਨਾ ਕਰੋ ਅਤੇ ਟਰੈਫਿਕ ਦੇ ਨਿਯਮ ਆ ਉਹਨਾਂ ਦੀ ਪਾਲਣਾ ਕਰੋ।
ਨਾਮ?
ਚੰਨ ਸਰ ਚੰਨਣ ਸਿੰਘ।
ਕਿੱਥੇ ਜਾ ਰਹੇ ਸੀ ਤੁਸੀਂ?
ਸਰ, ਮੈਂ ਹਰੀਕੇ, ਮੈਂ ਮੋਗੇ ਜਾ ਰਿਹਾ ਸੀ।
ਓਕੇ, ਤੇ ਕਿਹੜੀ ਬੱਸ ਸੀ?
ਨਿਊ ਦੀਪ।
ਤੇ ਕਿਸ ਤਰ੍ਹਾਂ ਸਰ, ਜਿਵੇਂ ਧੁੰਦ ਬਹੁਤ ਜ਼ਿਆਦਾ ਹੈਗੀ ਤੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਸਰ, ਐਕਸੀਡੈਂਟ ਗਾੜੀ ਟਿੱਪਰ ਖੜ ਰਿਹਾ ਹੈ ਇੱਕ ਅ, ਪੱਥਰ ਵਾਲਾ, ਥੋੜਾ ਬੱਸ ਵੀ ਜ਼ਿਆਦਾ ਤੇਜ਼ ਸੀ ਤੇ ਉਹਨਾਂ ਨੂੰ ਸਮਝ ਨਹੀਂ ਲੱਗੀ।
ਤੇ ਕੀ ਕਹਿਣਾ ਚਾਹੁੰਦੇ, ਜਿਵੇਂ ਇੰਨੀ ਬੱਸ ਦੀ ਸਪੀਡ ਹੋਣੀ, ਇਹ ਸਹੀ ਹੈ ਕਿ ਗਲਤ ਹੈ?
ਨਹੀਂ ਸਰ, ਵੈਸੇ ਤਾਂ ਗਲਤੀ ਹੈ ਬਿਲਕੁਲ ਸਰ, ਪੱਕਾ ਗਲਤ ਆ। ਥੋੜਾ ਆਰਾਮ ਨਾਲ ਜਾਣਾ ਚਾਹੀਦਾ ਇਹਨਾਂ ਨੂੰ, ਆਪਣੇ ਟਾਈਮ ਦਾ ਜਾਂ ਕੋਈ ਇਨਸਾਨ ਦਾ ਤੇ ਜ਼ਿੰਦਗੀ ਦਾ ਤਾਂ ਨਹੀਂ ਹੈਗਾ। ਆਪਣੇ ਟਾਈਮ ਚੱਕਰ ਨਾ ਵੀ ਜਾ ਕੇ ਟਾਈਮ ਨਾਲ ਸਾਡਾ ਮਿਸ ਹੋ ਜਾਵੇ।
ਬੱਸ ਵਾਲੇ ਦੀ ਗਲਤੀ ਹੈ?
ਆ ਬੱਸ ਵਾਲੀ ਪੱਕਾ ਗਲਤੀ ਹੈ ਸਰ।
ਜ਼ਖਮੀ ਕਿੰਨੇ ਹੋਏ ਸੀ?
ਸਰ, ਅੱਠ ਦਸ ਜਣੇ ਹੈਗੇ, ਇੱਕ ਤੇ ਡੈਥ ਕਰ ਗਿਆ ਮੌਕੇ ਤੇ।
ਇੱਕ ਐਕਸੀਡੈਂਟ ਕੇਸ ਆਇਆ ਵਾ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਇਹ ਅਹ, ਤਕਰੀਬਨ ਡੇਢ ਕੁ ਘੰਟਾ ਪਹਿਲੇ ਸਾਡੇ ਕੋਲ ਸਰਹਾਲੀ ਤੋਂ ਪੇਸ਼ੈਂਟ ਸ਼ਿਫਟ ਹੋਈ ਹੈ, ਤਾਂ ਇਹ ਬੱਸ ਦਾ ਐਕਸੀਡੈਂਟ ਹੋਇਆ ਬੜੇ ਟਰਾਲੇ ਨਾਲ। ਤਾਂ ਸਾਡੇ ਕੋਲ ਅੱਠ ਪੇਸ਼ੈਂਟ ਆਏ ਹੈ, ਜਿਨ੍ਹਾਂ ਵਿੱਚੋਂ ਚਾਰ ਆਪਾਂ ਰੈਫਰ ਕੀਤੇ ਹੈ। ਦੋ ਪੇਸ਼ੈਂਟਸ ਦੀਆਂ ਅਹ, ਲੱਤ ਦੀਆਂ ਜਿਹੜੀਆਂ ਹੱਡੀਆਂ, ਉਹਨਾਂ ਵਿੱਚ ਫ੍ਰੈਕਚਰ ਸੀਗਾ। ਤਾਂ ਹੋਰ ਜਿਹੜੇ ਅਹ, ਪੰਜ ਪੇਸ਼ੈਂਟ ਹੈ, ਉਹ ਸਟੇਬਲ ਹੈਗੇ ਆ। ਆਪਾਂ ਉਹਨਾਂ ਨੂੰ ਐਡਮਿਟ ਕਰਕੇ ਉਹਨਾਂ ਦੀ ਜਿਹੜੀ ਹੈ ਟ੍ਰੀਟਮੈਂਟ ਕਰ
ਤੇ ਮੈਮ, ਇਹ ਕਿੰਨੇ ਕੁ ਜਣੇ ਇਕੱਠੇ ਆਏ ਸੀਗੇ ਜਾਂ ਕੋਈ ਅਲੱਗ-ਅਲੱਗ ਗੱਡੀਆਂ ਲੈ ਕੇ ਆਏ?
ਦੋ ਲੋਟਸ ਚ ਆਏ ਹੈ, ਦੋ ਪੇਸ਼ੈਂਟ ਬਾਅਦ ਚ ਆਏ ਹੈ, ਪੰਜ ਇਕੱਠੇ ਆਏ ਸੀ ਪੇਸ਼ੈਂਟ ਸਾਡੇ।
ਮੈਮ, ਕਿਸ ਤਰ੍ਹਾਂ ਦਾ ਟ੍ਰੀਟਮੈਂਟ ਹੋ ਰਿਹਾ?
ਟ੍ਰੀਟਮੈਂਟ ਆਪਾਂ ਸਾਰਿਆਂ ਨੂੰ ਅਹ, ਜਿਹੜਾ ਸਿੰਪਟੋਮੈਟਿਕ ਟ੍ਰੀਟਮੈਂਟ ਦੇ ਦਿੱਤਾ ਹੈ। ਜਿਨ੍ਹਾਂ ਦੀਆਂ ਫ੍ਰੈਕਚਰ ਸੀਗਾ, ਉਹਨਾਂ ਨੂੰ ਸਪਲਿੰਟ ਕਰਕੇ ਆਪਾਂ ਦੋ ਸੀਰੀਅਸ ਸੀਗੇ ਜਿਹੜੇ, ਉਹਨਾਂ ਨੂੰ ਰੈਫਰ ਕਰ
ਕਿਸੇ ਦੀ ਡੈਥ ਵੀ ਦੱਸੀ ਜਾ ਰਹੀ ਹੈ?
ਡੈਥ ਸਾਨੂੰ ਫੋਨ ਤੇ ਹੀ ਪਤਾ ਚੱਲਿਆ ਕਿ ਸਰਹਾਲੀ ਅਹ, ਇੱਕ ਡੈਡ ਬੋਡੀ ਹੈ।
ਵਿਜੇ ਕੁਮਾਰ, Jagbani ਟੀਵੀ, ਤਰਨਤਾਰਨ।